ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਬਹਿ ਨਾ ਵਿਆਪੈ ਚਿੰਤਾ। ਅੰਮ੍ਰਿਤ ਪੀਆ ਸਤਿਗੁਰ ਦੀਆ, ਔਰ ਨ ਜਾਣਾ ਦੂਆ ਤੀਆ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਸੰਗਤ ਜੀ, ਆਪਾਂ ਜਿਹੜਾ 166 ਨੰਬਰ ਅੰਗ ਤੱਕ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਕੀਤਾ ਸੀ। ਹੁਣ ਇਸ ਤੋਂ ਅੱਗੇ ਕਰੋ ਕਿਰਪਾ, ਦਿਓ ਬਖਸ਼ ਅਸ਼ੀਸ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੇ ਗੁਰਬਾਣੀ ਹੈ ਗੁਰੂ ਮਹਾਰਾਜ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 166 ਅੰਗ ਤੋਂ ਅੱਗੇ ਦੇ ਸੰਖੇਪ ਵਿਆਖਿਆ, ਸੰਖੇਪ ਸ਼ਬਦ ਅਰਥ ਕਰ ਸਕੀਏ ਜੀ। ਗਉੜੀ ਬੈਰਾਗਣ ਮਹੱਲਾ ਚੌਥਾ। ਇਹ ਗਉੜੀ ਰਾਗ ਦੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ। ਇਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 166 ਨੰਬਰ ਅੰਗ ਤੇ ਵਰਣਨ ਕੀਤਾ ਗਿਆ ਹੈ, ਦਰਜ ਕੀਤਾ ਗਿਆ ਹੈ, ਅੰਕਿਤ ਕੀਤਾ ਗਿਆ ਹੈ ਜੀ। ਨਿਤ ਦਿਨਸ ਰਾਤ ਲਾਲਚ ਕਰੇ, ਭਰਮੈ ਭਰਮਾਇਆ, ਵਿਗਾਰ ਫਿਰੈ ਵਿਗਾਰੀਆ, ਸਿਰ ਭਾਰ ਉਠਾਇਆ। ਜੋ ਗੁਰ ਕੀ ਜਨ ਸੇਵਾ ਕਰੇ, ਸੋ ਘਰ ਕੈ ਕੰਮ ਹਰ ਲਾਇਆ। ਨਿਤ ਦਿਨਸ ਰਾਤ ਲਾਲਚ ਕਰੇ, ਭਰਮੈ ਭਰਮਾਇਆ। ਜਿਹੜਾ ਇਨਸਾਨ ਹੈ ਨਾ, ਇਹ ਦਿਨ ਰਾਤ ਭਰਮਾਂ ਦੇ ਵਿੱਚ ਹੀ ਕਿ ਮੈਨੂੰ ਇਹ ਵੀ ਪ੍ਰਾਪਤ ਹੋ ਜੇ, ਆਹ ਵੀ ਪ੍ਰਾਪਤ ਹੋ ਜੇ, ਲਾਲਚ ਦੇ ਵਿੱਚ, ਮਾਇਆ ਮੋਹ ਦੇ ਲਾਲਚ ਦੇ ਵਿੱਚ ਦਿਨ ਰਾਤ ਤੁਰਿਆ ਫਿਰਦਾ ਰਹਿੰਦਾ। ਪਰੰਤੂ ਸੋਚੈ ਸੋਚ ਨਾ ਹੋਵੇ ਜੋ ਸੋਚੀ ਲੱਖ ਵਾਰ। ਜਿੰਨਾ ਮਰਜ਼ੀ ਸੋਚੀ ਜਾਈਏ, ਇਹ ਸਾਰਾ ਭਰਮ ਹੀ ਹੁੰਦਾ। ਤੇ ਭਰਮ ਦਾ ਕਰਕੇ ਬੰਦਾ ਜਿਹੜਾ ਦਿਨ ਰਾਤ ਇਸ ਚੱਕਰ ਦੇ ਵਿੱਚ ਚੱਲਦਾ ਹੀ ਰਹਿੰਦਾ ਹੈ, ਲਾਲਚ ਦੇ ਵਿੱਚ ਜੀ। ਵਿਗਾਰ ਫਿਰੇ ਵਿਗਾਰੀਆ, ਸਿਰ ਭਾਰ ਉਠਾਇਆ। ਇਸ ਤਰ੍ਹਾਂ ਤੁਰਿਆ, ਇੰਨਾ ਭਾਰ ਸਿਰ ਤੇ ਲੈ ਕੇ ਚੱਲਦਾ, ਮੈਂ ਆਹ ਵੀ ਮੈਂ ਕਰਨਾ, ਆਹ ਵੀ ਮੈਂ ਕਰਨਾ। ਤੇ ਕਦੇ ਬਹਿ ਕੇ ਸੋਚਿਆ ਨਹੀਂਗਾ ਕਿ ਜਿਹੜੇ ਕਰਨ ਵਾਲੇ ਉਹਨਾਂ ਦੇ ਪ੍ਰਮਾਤਮਾ ਤੇ ਸੁੱਟਤਾ ਸਾਰਾ। ਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਣੀ ਉਚਾਰੀ ਆ ਤੇ ਉਹਨਾਂ ਦੇ ਕਹਿਤਾ ਤਵੈ ਪ੍ਰਸਾਦ ਸਵਈਏ।
ਵੀ ਸਵਈਏ ਦੀ ਬਾਣੀ ਉਚਾਰਨ ਡਏ ਆ ਤੇ ਮਹਾਰਾਜ ਤੇਰੀ ਕਿਰਪਾ ਕਰਕੇ, ਤੇਰਾ ਕਰਕੇ ਉਚਾਰਨਾ, ਸਾਡੇ ਪੱਲੇ ਕੁਛ ਨਹੀਂ। ਪਰੰਤੂ ਅਸੀਂ ਇੱਕ ਜਿਸ ਤਰ੍ਹਾਂ ਸਿਰ ਤੇ ਪੰਡ ਰੱਖੀ ਹੈ ਨਾ ਵਗਾਰੀ ਦੇ, ਜਿਹਨੂੰ ਆਪਾਂ ਵਗਾਰ ਕੇ ਲੈ ਕੇ ਗਏ ਆ ਬੰਦਾ, ਤੇ ਉਹਨੂੰ ਆਪਾਂ ਘੁਮਾਈ ਜਾਂਦੇ ਹਾਂ, ਆਪਾਂ ਉਸ ਤਰ੍ਹਾਂ ਸਿਰ ਤੇ ਭਾਰ ਲੈ ਕੇ ਦਿਨ ਰਾਤ ਤੁਰੇ ਫਿਰਦੇ ਹਾਂ ਜੀ। ਜੋ ਗੁਰ ਕੀ ਜਨ ਸੇਵਾ ਕਰੇ, ਸੋ ਘਰ ਕੈ ਕੰਮ ਹਰ ਲਾਇਆ। ਜਿਹੜੇ ਗੁਰੂ ਪਿਆਰੇ ਗੁਰੂ ਦੀ ਸੇਵਾ ਕਰਦੇ, ਗੁਰੂ ਦਾ ਸ਼ਬਦ ਮੰਨਦੇ, ਗੁਰੂ ਦਾ ਬਚਨ ਮੰਨ ਕੇ ਚੱਲਦੇ ਆ ਨਾ, ਉਹ ਫਿਰ ਆਪਣਾ ਘਰ ਦਾ ਕੰਮ ਹੀ ਕਰਦੇ ਆ। ਬਾਕੀ ਤੇ ਸਾਰੇ ਵਿਗਾਰੀ ਆ, ਕਿਸੇ ਦਾ ਭਾਰ ਚੁੱਕ ਕੇ ਤੁਰੇ ਫਿਰਦੇ ਆ। ਜਿਹੜੇ ਗੁਰਮੁਖ ਪਿਆਰੇ ਆ ਨਾ, ਉਹ ਉਹਦਾ ਹੁਕਮ ਮੰਨ ਕੇ ਚੱਲਦੇ ਆ। ਹੁਕਮ ਮੰਨੈ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਉਹ ਹੁਕਮ ਮੰਨ ਕੇ ਚੱਲਦੇ ਆ ਤੇ ਇਹ ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਜਿਸ ਤਰ੍ਹਾਂ ਮਹਾਰਾਜ ਨੇ ਸਾਨੂੰ ਕੰਮ ਲਾਇਆ ਤੇ ਅਸੀਂ ਆਪਣੇ ਘਰ ਦਾ ਕੰਮ ਹੀ ਕਰਦੇ ਹਾਂ ਤੇ ਨਾਲ ਪਰਮਾਤਮਾ ਦੀ ਸੇਵਾ ਕਰਦੇ, ਗੁਰੂ ਘਰ ਵੀ ਜਾ ਕੇ ਸੇਵਾ ਕਰਦੇ ਨੇ ਜਦੋਂ, ਉਦੋਂ ਬੜੇ ਮਨ ਚਿੱਤ ਇਕਾਗਰ ਕਰਕੇ ਸੇਵਾ ਕਰਦੇ ਹਨ ਜੀ। ਮੇਰੇ RAM ਤੋੜ ਬੰਧਨ ਮਾਇਆ, ਘਰ ਕੈ ਕੰਮ ਲਾਏ। ਹੇ ਵਾਹਿਗੁਰੂ ਮਹਾਰਾਜ, ਇਹ ਮਾਇਆ ਦੇ ਬੰਧਨ ਤੋੜ ਦੇ, ਮੈਨੂੰ ਆਪਣੇ ਘਰ ਦੇ ਕੰਮ, ਮੇਰਾ ਆਪਣਾ ਕੰਮ ਕਰਨ ਦੇ। ਜਿਹੜਾ ਮਾਨਸ ਜਨਮ ਦੁਰਲੰਭ ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰੇ ਬਹੁ ਨਾ ਲਾਗੇ ਡਾਰ। ਇਹ ਮਾਨਸ ਜਨਮ ਸਾਨੂੰ ਇੱਕ ਵਾਰੀ ਮਿਲਿਆ ਤੇ ਮਹਾਰਾਜ ਸਾਡੇ ਤੇ ਕਰ ਦਿਓ ਕਿਰਪਾ, ਅਸੀਂ ਆਪਣੇ ਕੰਮ ਲੱਗ ਜਾਈਏ, ਅਸੀਂ ਨਾਮ ਜਪਣ ਵਾਲੇ ਪਾਸੇ ਤੁਰ ਪਈਏ, ਅਸੀਂ ਗੁਰੂ ਘਰ ਦੀ ਸੇਵਾ ਵਾਸਤੇ ਤੁਰ ਪਈਏ ਤੇ ਸਾਨੂੰ ਆਪਣੇ ਕੰਮ ਤੇ ਲਾ ਦਿਓ ਮਹਾਰਾਜ ਜੀ, ਸਾਡੇ ਤੇ ਕਿਰਪਾ ਕਰਿਓ, ਦੁਨਿਆਵੀ ਲੋਕਾਂ ਦੇ ਕੰਮਾਂ ਤੋਂ ਸਾਡਾ ਖਹਿੜਾ ਛਡਾ ਦਿਓ ਜੀ। ਨਿਤ ਨਿਤ ਗੁਣ ਗਾਵਹਿ, ਹਰ ਨਾਮ ਸਮਾਵੈ ਸਮਾਏ। ਮਹਾਰਾਜ ਫਿਰ ਮੈਂ ਨਿਤ ਹਰ ਗੁਣ, ਹਰੀ ਦੇ ਗੁਣ ਜਿਹੜਾ, ਨਿਤ ਹਰ ਗੁਣ ਗਾਵਹਿ, ਹਰ ਨਾਮ ਸਮਾਏ। ਫਿਰ ਮਹਾਰਾਜ ਫਿਰ ਨਿਤ ਹੀ ਅਸੀਂ ਨਾ ਆਪਦੇ ਗੁਣ ਗਾਉਂਦੇ ਰਹੀਏ, ਦੁਨਿਆਵੀ ਭਾਰ ਜਿਹੜਾ ਨਾ ਇਹ ਸਾਡੇ ਸਿਰ ਤੋਂ ਲਾਹ ਦਿਓ ਜੀ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ। ਨਰ ਪ੍ਰਾਣੀ ਚਾਕਰੀ ਕਰੇ, ਨਰਪਤ ਰਾਜੇ ਅਰਥ ਸਭ ਮਾਇਆ। ਜਿਹੜਾ ਇਨਸਾਨ ਹੈ ਨਾ, ਇਹ ਸਦਾ ਜਿਹੜਾ ਰਾਜਾ ਰਾਜੇ ਦੀ ਨੌਕਰੀ ਕਰਦਾ। ਨਰਪਤ ਰਾਜੇ ਜਿਹੜੇ ਆ, ਨਰਾਂ ਦੇ ਪਤੀ ਜਿਹੜੇ ਰਾਜੇ ਮਹਾਰਾਜੇ ਆ ਨਾ, ਉਹ ਸਾਰੇ ਮਾਇਆ ਦਾ ਕਰਕੇ ਇਹਦੇ ਵਿੱਚ ਬੱਝੇ ਹੋਏ ਆ। ਨਰ ਪ੍ਰਾਣੀ ਚਾਕਰੀ ਕਰੇ, ਤੇ ਅਸੀਂ ਉਹਨਾਂ ਦੀ ਨੌਕਰੀ ਕਰਨ ਲੱਗ ਪਏ ਆ ਜਿਹੜੇ ਅੱਗੇ ਮਾਇਆ ਦੇ ਵਿੱਚ ਗ੍ਰਸਤ ਨੇ। ਤੇ ਮਾਇਆ ਦਾ ਕਰਕੇ ਰਾਜੇ ਅਰਥ ਸਭ ਮਾਇਆ, ਉਹ ਮਾਇਆ ਦਾ ਕਰਕੇ ਸਾਰਾ ਦੁਨੀਆ ਦਾ ਕੰਮ ਕਰਦੇ ਆ। ਇਹ ਇਲਾਕੇ ਤੇ ਮੇਰਾ ਕਬਜ਼ਾ ਹੋਵੇ, ਆਹ ਵੀ ਮੇਰਾ ਆਪਣਾ ਦੇਸ਼ ਮੇਰੇ ਕਬਜ਼ੇ 'ਚ ਆ ਜੇ, ਤੇ ਅਸੀਂ ਉਹਨਾਂ ਦੇ ਨੌਕਰ ਬਣ ਗਏ, ਅਸੀਂ ਪਰਮਾਤਮਾ ਦੀ ਨੌਕਰੀ ਛੱਡ ਦਿੱਤੀ ਹੈ ਜੀ। ਕੈ ਬੰਧੈ ਕੈ ਡਾਨਲੈ, ਕੈ ਨਰਪਤ ਮਰ ਜਾਇਆ, ਭਾਵੇਂ ਉਹ ਬੰਨ੍ਹ ਲੇ ਤੇ ਭਾਵੇਂ ਉਹ ਡੰਨ ਦੇ ਦੇਵੇ, ਤੇ ਜਿਹੜਾ ਨਰਪਤ ਆ, ਜੇ ਉਹ ਮਰ ਗਿਆ ਤੇ ਫਿਰ ਸਾਡਾ ਵਾਰਸ ਕੌਣ ਬਣਨਾ? ਇਸ ਕਰਕੇ ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ, ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ। ਜੇ ਤੇ ਅਸੀਂ ਨੌਕਰੀ ਕਰਦੇ ਹਾਂ ਦੁਨਿਆਵੀ ਬੰਦਿਆਂ ਦੀ, ਤੇ ਉਹਨਾਂ ਦਾ ਪਤਾ ਕਦੇ ਉਹਨਾਂ ਨੇ ਸਾਨੂੰ ਬੰਨ੍ਹ ਕੇ ਰੱਖਣਾ ਵੀ ਇੱਥੇ ਬੈਠੇ ਰਹੋ, ਤੇ ਕਦੇ ਉਹਨਾਂ ਨੇ ਸਾਨੂੰ ਡੰਨ ਸਜ਼ਾ ਵੀ ਦੇਣੀ ਆ, ਤੇ ਕਦੇ ਉਹ ਆਪ ਵੀ ਮਰ ਸਕਦੇ ਆ, ਮਰ ਜਾਂਦੇ ਆ। ਪਰੰਤੂ ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ, ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ। ਸੱਚੇ ਗੁਰੂ ਦੀ ਸੇਵਾ ਉਹ ਆ ਜਿਹੜੀ ਤੇ ਜਿੱਥੇ ਹਰੀ ਦਾ ਨਾਮ ਜਪ ਜਪ ਕੇ ਤੇ ਫਿਰ ਇੰਨਾ ਸੁੱਖ ਪਾ ਲਿਆ ਕਿ ਹੋਰ ਕੋਈ ਆਸਾ ਨਹੀਂ ਰਹਿ ਗਈ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਇੱਕ ਚਰਨਾਂ ਦੀ ਪ੍ਰੀਤ ਰਹਿ ਗਈ, ਬਾਕੀ ਸਾਰਾ ਕੁਝ ਜਿਹੜਾ ਉਹ ਵਿਸਰ ਜਾਂਦਾ ਹੈ ਗੁਰਮੁਖਾਂ ਨੂੰ। ਨਿਤ ਸੌਦਾ ਸੂਦ ਕੀਚੈ ਬਹੁ ਭਾਂਤ ਕਰ ਮਾਇਆ ਕੈ ਤਾਈ। ਨਿਤ ਕਦੇ ਕੋਈ ਚੀਜ਼ ਖਰੀਦਦੇ ਆ, ਕਦੇ ਕੋਈ ਚੀਜ਼ ਖਰੀਦਦੇ ਆ, ਇਸ ਸੌਦੇ ਦੇ ਵਿੱਚ ਸਾਨੂੰ ਲਾਭ ਹੋ ਜਾਊਗਾ, ਇਹਦੇ ਵਿੱਚੋਂ ਸਾਨੂੰ ਕੁਝ ਮਿਲ ਜਾਊਗਾ ਜੀ। ਜਾਂ ਲਾਹਾ ਦੇ ਤਾਂ ਸੁਖ ਮੰਨੈ, ਤੋਟੈ ਮਰ ਜਾਈ। ਜੇ ਲਾਹਾ ਮਿਲਦਾ, ਫਾਇਦਾ ਹੋ ਜਾਂਦਾ ਨਾ ਜ਼ਿਆਦਾ, ਤੇ ਬੜਾ ਖੁਸ਼ ਹੁੰਦਾ ਮਨ, ਬੜਾ ਖੁਸ਼ੀ ਹੁੰਦਾ ਵੀ ਇੱਥੋਂ ਕਮਾਈ ਕਰ ਲਈ ਆ। ਜਦੋਂ ਕੋਈ ਤੋਟਾ ਵੱਜ ਜੇ, ਮਤਲਬ ਕਿ ਮਾਇਆ ਕੋਲੋਂ ਚਲੇ, ਹੱਥੋਂ ਛੁੜਕੀ ਤਨ ਸਿਆਹ ਹੋਏ, ਬਦਨ ਜਾਏ ਕੁਮਲਾਏ। ਇਹ ਮਾਇਆ ਨਾ ਜਿਹੜੀ ਜਦੋਂ ਹੱਥੋਂ ਛੁੜਕ ਜੇ, ਹੱਥ ਵਿੱਚ ਨਾ ਹੋਵੇ, ਫਿਰ ਚਿਹਰਾ ਵੀ ਕੁਮਲਾ ਜਾਂਦਾ ਤੇ ਬਦਨ ਜਿਹੜਾ ਵਾ ਮੁਰਝਾਇਆਂ ਵਰਗਾ ਹੋ ਜਾਂਦਾ। ਇਸ ਕਰਕੇ ਤੋਟ ਦੇ ਨਾਲ ਬੰਦਾ ਮਰਦਾ ਹੈ, ਮਾਇਆ ਦੀ ਨਾਲ, ਜਿਹਨੇ ਮਾਇਆ ਨੂੰ ਸਾਰਾ ਸੁੱਖ ਮੰਨ ਲਿਆ ਹੈ ਜੀ। ਜੋ ਗੁਣ ਸਾਝੀ ਗੁਰ ਸਿਉ ਕਰੇ, ਨਿਤ ਨਿਤ ਸੁਖ ਪਾਈ। ਜਿਹਨੇ ਗੁਣਾਂ ਦੀ ਸਾਂਝ ਆਪਣੇ ਗੁਰੂ ਨਾਲ ਪਾ ਲਈ ਹੈ ਨਾ, ਤੇ ਉਹ ਸਦਾ ਹੀ ਸੁਖੀ ਰਹਿੰਦਾ ਹੈ, ਸਦਾ ਸੁੱਖ ਪਾਉਂਦਾ ਹੈ ਜੀ। ਜਿਤਨੀ ਭੂਖ ਅੰਨ ਰਸ ਸਾਦ ਹੈ, ਤਿਤਨੀ ਭੂਖ ਫਿਰ ਲਾਗੈ। ਜਿਹੜੀ ਹੋਰ ਰਸਾਂ ਦੇ ਸਵਾਦਾਂ ਦੇ ਵਿੱਚ ਜਿਹੜੀ ਭੁੱਖ ਹੈ ਨਾ, ਜਦੋਂ ਭੁੱਖ ਆਪਾਂ ਪੂਰੀ ਕਰਨ ਵਾਸਤੇ ਤੁਰ ਪੈਂਦੇ ਆ, ਜੋ ਪਾਵਕ ਈਂਧਨ ਨਹੀਂ ਧਰਾਪੈ। ਜਿਸ ਤਰ੍ਹਾਂ ਅੱਗ ਹੈ ਨਾ, ਉਹ ਤੇ ਲੱਕੜਾਂ ਸੁੱਟੀ ਜਾਓ, ਸੁੱਟੀ ਜਾਓ, ਅੱਗ ਕਦੇ ਨਹੀਂ ਰੱਜਦੀ, ਕਦੇ ਨਹੀਂ ਉਹਨੇ ਤੁਹਾਨੂੰ ਕਹਿਣਾ ਕਿ ਮੈਨੂੰ ਹੋਰ ਲੱਕੜਾਂ ਨਹੀਂ ਚਾਹੀਦੀਆਂ। ਫਿਰ ਇਸ ਤਰ੍ਹਾਂ ਹੀ ਦੁਨਿਆਵੀ ਸਵਾਦ ਆ ਜਿਹੜੇ, ਜਦੋਂ ਅਸੀਂ ਉਹਨਾਂ ਰਸ ਕਸ ਦੇ ਵਿੱਚ ਪੈ ਜਾਂਦੇ ਆ ਨਾ, ਜਿੰਨਾ ਖਾਂਦੇ ਓਨੀ ਹੋਰ ਭੁੱਖ ਵੱਧਦੀ ਜਾਂਦੀ ਹੈ ਜੀ। ਜਿਸ ਹਰਿ ਆਪ ਕਿਰਪਾ ਕਰੇ, ਸੋ ਵੇਚੇ ਸਿਰ ਗੁਰ ਆਗੈ। ਫਿਰ ਜਿਹਦੇ ਤੇ ਮਹਾਰਾਜ ਕਿਰਪਾ ਕਰ ਦਿੰਦੇ ਆ ਨਾ, ਉਹ ਕਹਿੰਦੇ ਆ, ਤਨ ਵੀ ਤੇਰਾ, ਮਨ ਵੀ ਤੇਰਾ। ਇਹ ਤਨ ਵੀ ਮਹਾਰਾਜ ਤੁਹਾਡਾ, ਮਨ ਵੀ ਤੁਹਾਡਾ, ਇਹ ਸਾਰਾ ਕੁਝ ਤੁਹਾਡਾ ਹੀ ਹੈ। ਜਿਸ ਹਰਿ ਆਪ ਕਿਰਪਾ ਕਰੇ, ਸੋ ਵੇਚੇ ਸਿਰ ਗੁਰ ਆਗੇ। ਜਦੋਂ ਅੰਮ੍ਰਿਤ ਛਕੀਦਾ ਹੈ ਨਾ, ਉਦੋਂ ਫਿਰ ਸਿਰ ਆਪਣਾ ਵੇਚ ਦਈਦਾ। ਮੈਂ ਤਾਂ ਅਮੋਲ ਜੋ ਜਿਹੜਾ ਆਪਣਾ ਸਿਰ ਵਾ, ਇਹ ਗੁਰੂ ਅੱਗੇ ਰੱਖ ਦਿੱਤਾ ਤੇ ਮਹਾਰਾਜ ਨੇ ਕਰ ਦਿੱਤੀ ਕਿਰਪਾ। ਫਿਰ ਮਹਾਰਾਜ ਸਿਰ ਤੇ ਹੱਥ ਰੱਖ ਲੈਂਦੇ ਨੇ, ਉਹ ਫਿਰ ਸਿਰ ਨੂੰ ਕਦੇ ਡਿੱਗਣ ਨਹੀਂ ਦਿੰਦੇ। ਭਾਵੇਂ ਗੁਰੂ ਅੱਗੇ ਵੇਚਿਆ ਵੀ ਆ, ਉਹਨਾਂ ਨੇ ਹੱਥ ਰੱਖ ਲਿਆ ਨਾ, ਜਿਸ ਹਰਿ ਆਪ ਕਿਰਪਾ ਕਰੇ, ਜਿਹਤੇ ਕਿਰਪਾ ਕਰਤੀ, ਸੋ ਵੇਚੇ ਸਿਰ ਗੁਰ ਆਗੇ, ਉਹ ਗੁਰੂ ਅੱਗੇ ਆਪਣਾ ਸਿਰ ਵੇਚ ਦਿੰਦੇ ਨਾ, ਭੇਟ ਕਰ ਦਿੰਦੇ ਹਨ ਜੀ। ਜਨ ਨਾਨਕ ਹਰਿ ਤ੍ਰਿਪਤਿਆ, ਫਿਰ ਭੂਖ ਨਾ ਲਾਗੈ। ਫਿਰ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਂਦੇ ਹਨ, ਉਹਨਾਂ ਦਾ ਫਿਰ ਮਨ ਤ੍ਰਿਪਤ ਹੋ ਜਾਂਦਾ ਗੁਰਮੁਖਾਂ ਦਾ। ਉਹਨਾਂ ਦੇ ਅੱਗ ਵਾਲੀ ਭੁੱਖ ਨਹੀਂ ਉਹਨਾਂ ਦੇ ਅੰਦਰ ਰਹਿ ਜਾਂਦੀ ਕਿ ਅੰਗ ਰਸਾਂ ਦੀ ਭੁੱਖ ਆ ਜਿਹੜੀ ਵੱਧਦੀ ਜਾਵੇ, ਵੱਧਦੀ ਜਾਵੇ। ਉਹਨਾਂ ਦਾ ਮਨ ਤ੍ਰਿਪਤ ਜਾਂਦਾ ਤੇ ਉਹਨਾਂ ਨੂੰ ਕਦੇ ਭੁੱਖ ਨਹੀਂ ਲੱਗਦੀ, ਕਦੇ ਭੁੱਖਾ ਭੁੱਖਾ ਕਰਕੇ ਭੁੱਖਾ ਭੁੱਖਾ ਕੂਕਦੇ ਨਹੀਂ ਫਿਰਦੇ, ਕਦੇ ਇਹ ਨਹੀਂ ਕਹਿੰਦੇ ਮਾਰੇ ਗਏ, ਲੁੱਟੇ ਗਏ, ਤਬਾਹ ਹੋ ਗਏ। ਉਹ ਉਹਦੇ ਵਿੱਚ ਹੀ ਜੇ ਤੇ ਉਹਨਾਂ ਕੋਲ ਮਾਇਆ ਹੈਗੀ ਆ, ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ, ਤਾਂ ਵੀ ਉਹ ਸ਼ਾਂਤ ਹੋ ਕੇ ਬੈਠੇ ਆ। ਜੇ ਕਿਤੇ ਘਟ ਗਈ ਆ ਤੇ ਤਾਂ ਵੀ ਉਹ ਕਹਿੰਦੇ ਵੀ ਕੇਤਿਆ ਭੂਖ ਸੂਦ ਦੁਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਇਹ ਕਰਕੇ ਮਹਾਰਾਜ ਜੀ ਤੁਹਾਡੀ ਬਖਸ਼ਿਸ਼ ਹੀ ਆ, ਜੇ ਘਟ ਵੀ ਗਈ ਆ ਤੇ ਕੋਈ ਗੱਲ ਨਹੀਂ, ਜੇ ਤੁਸਾਂ ਹੋਰ ਦੇ ਦਿੱਤੀ ਆ ਤਾਂ ਵੀ ਤੁਹਾਡੀ ਬਖਸ਼ਿਸ਼ ਹੈ। ਜਨ ਨਾਨਕ ਹਰਿ ਰਸ ਤ੍ਰਿਪਤਿਆ, ਫਿਰ ਭੂਖ ਨਾ ਲਾਗੈ, ਫਿਰ ਉਹਨਾਂ ਗੁਰਮੁਖਾਂ ਨੂੰ ਦੁਨਿਆਵੀ ਭੁੱਖਾਂ ਨਹੀਂ ਲੱਗਦੀਆਂ ਜੀ। ਗਉੜੀ ਬੈਰਾਗਣ ਮਹੱਲਾ ਚੌਥਾ। ਇਹ ਸ਼ਬਦ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 167 ਨੰਬਰ ਅੰਗ ਤੇ ਵਰਣਨ ਹੈ, ਦਰਜ ਕੀਤਾ ਗਿਆ ਹੈ, ਅੰਕਿਤ ਕੀਤਾ ਹੈ ਜੀ। ਹਮਰੇ ਮਨ ਚਿਤ ਹਰਿ ਆਸ ਨਿਤ, ਕਿਉ ਦੇਖਾਂ ਹਰ ਦਰਸ ਤੁਮਾਰਾ। ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ। ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਸਾਡੇ ਮਨ ਦੇ ਵਿੱਚ ਬੜੀ, ਹਮਰੇ ਮਨ ਚਿਤ ਹਰਿ ਆਸ ਨਿਤ, ਕਿਉ ਦੇਖਾਂ ਹਰ ਦਰਸ ਤੁਮਾਰਾ। ਆਖਾਂ ਜੀਵਾਂ ਵਿਸਰੇ ਮਰ ਜਾਉਣ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਇਹ ਮਹਾਰਾਜ ਜੀ, ਸਾਡੇ ਮਨ ਦੇ ਚਿੱਤ ਵਿੱਚ ਇਹੋ ਆਸ ਰਹਿੰਦੀ ਹੈ ਕਿ ਅਸੀਂ ਕਿਹੜੇ ਵੇਲੇ ਤੁਹਾਡਾ ਦਰਸ਼ਨ ਕਰੀਏ। ਸਾਡੇ ਦਰਸ਼ਨ ਦੀ ਤਾਂਘ ਹਰ ਵੇਲੇ ਮਨ ਦੇ ਵਿੱਚ ਲੱਗੀ ਰਹਿੰਦੀ ਹੈ, ਆਸ ਲੱਗੀ ਰਹਿੰਦੀ ਹੈ ਜੀ। ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿੱਤ ਹਰ ਬਹੁਤ ਪਿਆਰਾ। ਜਿਹਨੇ ਸਾਡੀ ਪ੍ਰੀਤ ਲਾਤੀ ਹੈ ਨਾ ਗੁਰੂ ਦੇ ਨਾਲ, ਜਿਹੜੇ ਗੁਰਸਿੱਖਾਂ ਦੇ ਸੰਗਤ ਦੇ ਵਿੱਚ ਜਾ ਕੇ ਪ੍ਰਾਪਤੀ ਹੁੰਦੀ ਆ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਵਡ ਭਾਗੀ ਹਰ ਦਰਸ਼ਨ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਵੇ। ਜਿਹੜੇ ਭਾਗਹੀਣ ਆ ਨਾ, ਉਹ ਭਰਮ ਦੇ ਵਿੱਚ ਚੋਟਾਂ ਖਾਂਦੇ ਰਹਿੰਦੇ ਆ। ਤੇ ਜਦੋਂ ਸੰਗਤ ਜਾਈਦਾ, ਉਦੋਂ ਫਿਰ ਸਾਡੀ ਨਾਮ ਨਾਲ ਪ੍ਰੀਤ ਲੱਗ ਜਾਂਦੀ ਹੈ। ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ। ਸਾਨੂੰ ਉਹ ਬਹੁਤ ਪਿਆਰਾ ਹੈ, ਜਿਹਨੇ ਸਾਡੀ ਪ੍ਰਮਾਤਮਾ ਦੇ ਨਾਲ ਮਨ ਲਵਾਤਾ, ਚਿੱਤ ਲਾ ਦਿੱਤਾ ਹੈ ਜੀ।
ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਅਸੀਂ ਉਹ ਗੁਰੂ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਵਿਛੜ ਕਿਵੇਂ ਗਿਆ? ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ, ਅੰਤਰ ਉਰਧ ਤਪ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਜਦੋਂ ਮਾਤਾ ਦੇ ਗਰਭ 'ਚ ਸਾਂ ਨਾ, ਉਹ ਹੁਕਮ ਪਿਆ ਤੇ ਉਦੋਂ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਸਾਨੂੰ ਇੱਥੋਂ ਕੱਢ ਲੈ, ਅਸੀਂ ਤੇਰਾ ਨਾਮ ਜਪਿਆ ਕਰਾਂਗੇ। ਤੇ ਪਰੰਤੂ ਬਾਹਰ ਆ ਕੇ ਭੁੱਲ ਗਏ। ਫਿਰ ਜਦੋਂ ਸਾਨੂੰ ਗੁਰੂ ਮਿਲ ਪਿਆ, ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਅਸੀਂ ਆਪਣੇ ਗੁਰੂ ਤੋਂ ਕੁਰਬਾਨ ਜਾਂਦੇ ਹਾਂ, ਜਿਹਨੇ ਸਾਨੂੰ ਸਿਰਜਣਹਾਰੇ ਦੇ ਨਾਲ, ਪਰਮਾਤਮਾ ਦੇ ਨਾਲ ਸਾਡਾ ਮਿਲਾਪ ਕਰਾ ਦਿੱਤਾ ਜੀ। ਮੇਰੇ RAM ਹਮ ਪਾਪੀ ਸ਼ਰਨ ਪਰੇ ਹਰ ਦਵਾਰ। ਹੇ ਮੇਰੇ RAM, ਹੇ ਵਾਹਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੁਹਾਡੇ ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ, ਬਾਹੇਂ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਅਸੀਂ ਤੁਹਾਡੇ ਦਵਾਰ ਤੇ ਆ ਗਏ ਹਾਂ, ਇਸ ਕਰਕੇ ਅਸੀਂ ਪਾਪੀ ਹਾਂ, ਪਰੰਤੂ ਤੁਹਾਡੇ ਦਵਾਰ ਤੇ ਆ ਗਏ ਹਾਂ ਜੀ। ਮਤ ਨਿਰਗੁਣ ਹਮ ਮੈਲੇ ਕਬਹੂੰ, ਆਪਣੀ ਕਿਰਪਾ ਧਾਰ। ਮਹਾਰਾਜ ਜੀ, ਸਾਡੀ ਮੱਤ ਵਾ ਜਿਹੜੀ, ਇਹ ਵੀ ਮਾੜੀ ਹੈ, ਨਿਰਗੁਣਾਂ ਵਾਲੀ, ਨਿਰਗੁਣ ਅਸੀਂ ਮੱਤ ਕਰਕੇ ਤੇ ਅਸੀਂ ਮੈਲੇ ਵੀ ਹਾਂ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਸਾਡਾ ਮਨ ਵੀ ਮੈਲਾ, ਅਸੀਂ ਆਪ ਵੀ ਮੈਲੇ ਹਾਂ। ਮਹਾਰਾਜ ਸਾਡੇ ਤੇ ਕਿਰਪਾ ਕਰ ਦਿਓ, ਸਾਡੇ ਤੇ ਬਖਸ਼ਿਸ਼ ਕਰ ਦਿਓ, ਅਸੀਂ ਸ਼ਰਨ ਆ ਗਏ ਹਾਂ ਜੀ। ਰਹਾਉ। ਹਮਰੇ ਅਵਗਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨਾ ਆਵੈ। ਜਿਹੜੇ ਔਗਣ ਹੈ ਨਾ ਸਾਡੇ ਮਹਾਰਾਜ, ਸਾਡੇ ਬਹੁਤ ਜ਼ਿਆਦਾ ਔਗਣ ਆ। ਔਗਣੀ ਭਰਿਆ ਸਰੀਰ ਹੈ ਕਿ ਸੰਤੋ ਨਿਰਮਲ ਹੋਏ। ਇਸ ਕਰਕੇ ਮਹਾਰਾਜ ਸਾਡੇ ਤੇ ਗਿਣਤੀ ਨਹੀਂ ਹੋ ਸਕਦੀ। ਅਸੀਂ ਖੱਤੇ ਬਹੁਤ ਕਮਾਵਦੇ ਕਿ ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੋ, ਹਉ ਪਾਪੀ ਵੱਡ ਗੁਨਹਗਾਰ। ਮਹਾਰਾਜ ਅਸੀਂ ਵੱਡੇ ਵੱਡੇ ਗੁਨਾਹਗਾਰ, ਬੜੇ ਵੱਡੇ ਪਾਪੀ ਹਾਂ ਤੇ ਅਸੀਂ ਆਪਣੇ ਔਗਣਾਂ ਦੀ ਗਿਣਤੀ ਨਹੀਂ ਕਰ ਸਕਦੇ। ਬਾਰ-ਬਾਰ ਜਿੰਨੀ ਵਾਰ ਮਰਜ਼ੀ ਗਿਣਤੀ ਕਰ ਲਈਏ, ਉਹ ਗਿਣਤੀ ਨਹੀਂ ਹੋ ਸਕਦੀ ਜੀ। ਤੂੰ ਗੁਣਵੰਤਾ ਹਰ ਹਰ ਦਇਆਲ, ਹਰਿ ਆਪੇ ਬਖਸ਼ ਲਹੈ ਹਰ ਭਾਵੈ। ਮਹਾਰਾਜ ਤੁਸੀਂ ਗੁਣਾਂ ਦੇ ਖਜ਼ਾਨੇ ਜੋ, ਤੁਸੀਂ ਗੁਣਵੰਤੇ ਜੋ, ਤੁਸੀਂ ਬਹੁਤ ਗੁਣੀ ਹੋ, ਤੁਸੀਂ ਵੱਡੇ ਗੁਣਾਂ ਵਾਲੇ ਤੇ ਤੁਸੀਂ ਦਿਆਲੂ ਵੀ ਬਹੁਤ ਜੋ। ਤੇ ਸਾਨੂੰ ਮਹਾਰਾਜ ਅਸੀਂ ਤੁਹਾਡੇ ਸ਼ਰਨ ਆਏ ਹਾਂ ਤੇ ਸਾਡੇ ਤੇ ਕਰ ਦਿਓ ਕਿਰਪਾ ਤੇ ਸਾਨੂੰ ਬਖਸ਼ ਲਓ ਜੀ। ਬਖਸ਼ ਲਹੈ ਹਰ ਭਾਵੈ, ਸਾਨੂੰ ਬਖਸ਼ ਲਓ, ਅਸੀਂ ਤੁਹਾਨੂੰ ਭਾ ਗਏ ਹਾਂ, ਅਸੀਂ ਤੁਹਾਨੂੰ ਭਾ ਜਾਈਏ, ਸਾਨੂੰ ਬਖਸ਼ ਲਓ ਜੀ।
ਹਮ ਅਪਰਾਧੀ ਰਾਖੇ ਗੁਰ ਸੰਗਤੀ, ਉਪਦੇਸ਼ ਦਿਓ ਹਰ ਨਾਮ ਛਡਾਵੈ। ਤੇ ਮਹਾਰਾਜ ਨੇ ਕਰਤੀ ਸਾਡੇ ਤੇ ਕਿਰਪਾ, ਅਸੀਂ ਸੰਗਤ ਵਿੱਚ ਚਲੇ ਗਏ ਤੇ ਅਸੀਂ ਅਪਰਾਧੀ ਸਾਂ ਤੇ ਗੁਰੂ ਸੰਗਤ ਦੇ ਵਿੱਚ ਜਾ ਕੇ ਬਖਸ਼ੇ ਗਏ। ਹਰ ਨਾਮ ਛਡਾਵੇ, ਹਰੀ ਦੇ ਨਾਮ ਨੇ ਸਾਨੂੰ ਛਡਾ ਲਿਆ। ਛਡਾਇਆ ਇਸ ਕਰਕੇ ਕਿਉਂਕਿ ਅਸੀਂ ਗੁਰੂ ਸੰਗਤ ਕੀਤੀ। ਜੈ ਸਤਿਗੁਰ ਤੈ ਸਤ ਸੰਗਤ ਬਣਾਈ। ਜਿੱਥੇ ਸੱਚੇ ਗੁਰੂ ਦੀ ਗੱਲ ਹੁੰਦੀ ਹੈ ਨਾ, ਉਹ ਸਤ ਸੰਗਤ ਹੈ। ਬਾਕੀ ਜਿੰਨੀ ਮਰਜ਼ੀ ਭੀੜ ਇਕੱਠੀ ਹੋਈ ਹੋਵੇ, ਉਹ ਕੋਈ ਸੰਗਤ ਨਹੀਂ ਹੋ ਸਕਦੀ ਜੀ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲਹਿ ਤਬ ਬਿਖਮ ਹੋਏ ਜਾਏ। ਮਹਾਰਾਜ ਜੀ, ਤੁਹਾਡੇ ਗੁਣ ਅਸੀਂ ਕਿਵੇਂ ਕਹੀਏ ਕਿ ਕਿੰਨੇ ਕੁ ਗੁਣ ਨੇ ਤੁਹਾਡੇ ਕੋਲ। ਤੁਸੀਂ ਗੁਣਵੰਤੇ ਜੋ, ਤੁਸੀਂ ਗੁਣਾਂ ਦੇ ਖਜ਼ਾਨੇ ਜੋ। ਜਦੋਂ ਮਹਾਰਾਜ ਤੁਸੀਂ ਜਬ ਗੁਰ ਬੋਲੇ, ਜਦੋਂ ਗੁਰੂ ਮਹਾਰਾਜ ਬੋਲਦੇ ਨਾ, ਤਾਂ ਬਿਸਮ ਹੋਏ ਜਾਏ, ਤਾਂ ਅਸੀਂ ਬਿਸਮਾਦ ਬਿਸਮਾਦ ਹੋ ਜਾਂਦੇ ਹਾਂ ਕਿ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕਰਤੀ ਹੈ, ਸਾਡੇ ਤੇ ਕਿਰਪਾ ਕਰਤੀ ਹੈ ਜੀ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਸਾਡੇ ਵਰਗੇ ਅਪਰਾਧੀ, ਸਾਡੇ ਵਰਗੇ ਗੁਨਾਹਗਾਰ ਹੋਰ ਕੋਈ ਦੁਨੀਆ 'ਚ ਨਹੀਂ ਰੱਖ ਸਕਦਾ, ਕੋਈ ਨਹੀਂ ਬਖਸ਼ ਸਕਦਾ, ਜਿਹੜੇ ਸਾਡੇ ਗੁਰੂ ਮਹਾਰਾਜ ਨੇ ਸਾਡੇ ਤੇ ਕਰਤੀ ਕਿਰਪਾ। ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ, ਜਿਸ ਤਰ੍ਹਾਂ ਸੱਚੇ ਗੁਰੂ ਨੇ, ਮਹਾਰਾਜ ਨੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਛਡਾ ਲਿਆ, ਜਮਾਂ ਤੋਂ ਛਡਾ ਲਿਆ। ਸਾਡੀ ਜਮਾਂ ਦੀ ਫਾਂਸੀ ਹੈ ਨਾ ਜਿਹੜੀ, ਉਹ ਵੀ ਤੋੜ ਦਿੱਤੀ, ਰੱਸਾ ਹੀ ਕੱਟ ਦਿੱਤਾ। ਤੇ ਇਸ ਕਰਕੇ ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ, ਜਿਸ ਤਰ੍ਹਾਂ ਦੇ ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਸਾਨੂੰ ਛਡਾ ਲਿਆ, ਸਾਡੇ ਔਗਣ ਸਾਰੇ ਖਤਮ ਕਰ ਦਿੱਤੇ ਜੀ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਏ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਇੱਥੇ ਵੀ ਅਸੀਂ ਮੰਨ ਕੇ ਚੱਲ ਪਏ। ਗੁਰੂ ਮਹਾਰਾਜ ਕਹਿੰਦੇ ਆ ਕਿ ਤੂੰ ਸਾਡਾ ਗੁਰੂ ਪਿਤਾ ਹੈ, ਤੂੰ ਹੀ ਸਾਡਾ ਮਾਤਾ ਹੈ, ਤੂੰ ਗੁਰ ਮੇਰਾ ਬੰਧਪ, ਗੁਰ ਬੰਧਪ ਮੇਰਾ ਸਖਾ ਸਖਾਏ, ਤੂੰ ਸਾਡਾ ਮਿੱਤਰ ਵੀ ਹੈ, ਕਿਉਂਕਿ ਅਸੀਂ ਤੁਹਾਡੇ ਨਾਲ ਵਿਚਾਰ ਕਰ ਲੈਂਦੇ, ਹਰ ਤਰ੍ਹਾਂ ਦੀ ਸਲਾਹ ਕਰ ਲੈਂਦੇ ਹਾਂ। ਕਈ ਵਾਰ ਗੁਰਮੁਖਾਂ ਨੇ ਜਦੋਂ ਕਿਤੇ ਜਾਣਾ ਹੁੰਦਾ ਨਾ, ਕਈ ਵਾਰੀ ਇਹ ਇਤਿਹਾਸ ਦੇ ਵਿੱਚ ਆਇਆ, ਜਦੋਂ ਕਿਤੇ ਗੁਰਸਿੱਖਾਂ ਨੇ, ਯੋਧਿਆਂ ਨੇ ਕਿਤੇ ਸਿੱਖ ਫੌਜਾਂ ਨੇ ਚੜ੍ਹਾਈ ਕਰਨੀ ਹੁੰਦੀ ਸੀ ਨਾ, ਪਹਿਲਾਂ ਮਹਾਰਾਜ ਤੋਂ ਇਜਾਜ਼ਤ ਲੈ ਲੈਂਦੇ, ਸਲਾਹ ਕਰ ਲੈਂਦੇ, ਆਪਣਾ ਮਿੱਤਰ ਮੰਨ ਕੇ, ਆਪਣਾ ਪਿਤਾ ਮੰਨ ਕੇ, ਆਪਣਾ ਮਾਤਾ ਮੰਨ ਕੇ, ਆਪਣਾ ਦੋਸਤ ਮੰਨ ਕੇ ਤੇ ਆਪਣਾ ਭਰਾ ਮੰਨ ਕੇ ਸਲਾਹ ਲੈ ਲੈਂਦੇ ਸੀ ਕਿ ਗੁਰੂ ਮਹਾਰਾਜ ਕੀ ਕਹਿੰਦੇ ਆ। ਗੁਰੂ ਮਹਾਰਾਜ ਤੋਂ ਸਲਾਹ ਲੈ ਲੈਂਦੇ ਸੀ। ਇਹ ਕਰਕੇ ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਏ। ਤੂੰ ਸਾਰਾ ਕੁਝ ਮਹਾਰਾਜ ਤੁਸੀਂ ਹੋ, ਸਾਡੇ ਮਿੱਤਰ ਵੀ ਤੂੰ ਹੋ, ਸਾਰਾ ਕੁਝ ਤੁਸੀਂ ਹੋ। ਇਸ ਕਰਕੇ ਜਦੋਂ ਵੀ ਕਿਤੇ ਤੁਰਦੇ ਸੀ, ਉਹ ਸਲਾਹ ਲੈ ਕੇ ਤੁਰਦੇ ਸੀ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਮਹਾਰਾਜ, ਜਿਹੜੀ ਸਾਡੀ ਹਾਲਤ ਸੀ ਨਾ, ਉਹ ਤੇ ਤੁਸੀਂ ਜਾਣਦੇ ਹੋ, ਸਾਰੀ ਵਿਧੀ ਜਾਣਦੇ ਹੋ ਵੀ ਅਸੀਂ ਕਿਸ ਤਰ੍ਹਾਂ ਕੀੜੇ ਮਕੌੜੇ ਸਾਂ। ਸਭ ਬਿਧ ਤੁਮ ਹਰ ਜਾਣੋ ਆਪੇ, ਤੁਸੀਂ ਆਪ ਹੀ ਸਾਰਾ ਜਾਣਦੇ ਹੋ ਜੀ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮਹਾਰਾਜ, ਅਸੀਂ ਤੇ ਰੁਲਦੇ ਫਿਰਦੇ ਸਾਂ, ਸਾਨੂੰ ਕੋਈ ਪੁੱਛਦਾ ਨਹੀਂ ਸੀ, ਸਾਨੂੰ ਕੋਈ ਮੰਦਰ 'ਚ ਨਹੀਂ ਸੀ ਵੜਨ ਦਿੰਦਾ, ਸਾਨੂੰ ਕਦੇ ਕੋਈ ਮੱਥਾ ਨਹੀਂ ਟੇਕਣ ਦਿੰਦਾ। ਮਹਾਰਾਜ, ਤੁਸਾਂ ਸਾਡੇ ਕਰਤੀ ਕਿਰਪਾ, ਤਾਂ ਤੁਸਾਂ ਆਪੇ ਗੁਰ ਚੇਲਾ ਬਣਾਤਾ। ਆਪੇ ਗੁਰ ਚੇਲਾ ਹੈ, ਆਪੇ ਗੁਰ ਵਿਜਦੇ ਤੁਧੇ ਧਿਆਈ। ਆਪੇ ਤੁਸੀਂ ਸਾਡੇ ਗੁਰੂ ਬਣ ਗਏ ਸਾਡੇ, ਤੇ ਸਾਨੂੰ ਆਪੇ ਤੁਸੀਂ ਸਾਡੇ ਚੇਲੇ ਵੀ ਬਣ ਗਏ। ਪੰਜਾਂ ਨੂੰ ਅੰਮ੍ਰਿਤ ਛਕਾ ਕੇ, ਪੰਜਾਂ ਕੋ ਅੰਮ੍ਰਿਤ ਛਕ ਕੇ ਮੁੜ ਕੇ ਚੇਲੇ ਬਣ ਗਏ, ਪਹਿਲਾਂ ਗੁਰੂ ਸਨ। ਇਸ ਕਰਕੇ ਅਸੀਂ ਰੁਲਦੇ ਫਿਰਦੇ ਸਾਂ, ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮਹਾਰਾਜ, ਸਾਨੂੰ ਤੁਸੀਂ ਕੀੜਿਆਂ ਨੂੰ ਬਾਦਸ਼ਾਹ ਬਣਾ ਦਿੱਤਾ, ਸਾਨੂੰ ਹੰਨੇ ਹੰਨੇ ਮੀਰੀ ਦੇਤੀ ਤੇ ਸਾਨੂੰ ਗੁਰੂ ਮਹਾਰਾਜ ਜੀ ਤੁਸਾਂ ਬਾਦਸ਼ਾਹੀਆਂ ਬਖਸ਼ ਦਿੱਤੀਆਂ ਇਹਨਾਂ ਕੀੜਿਆਂ ਨੂੰ ਜੀ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਂਦੇ ਹਨ, ਉਹ ਗੁਰੂ ਨਾਨਕ ਦੀਆਂ ਬਖਸ਼ਿਸ਼ਾਂ ਜਦੋਂ ਹੋ ਗਈਆਂ ਇਹਨਾਂ ਗੁਰਮੁਖਾਂ ਤੇ, ਤੇ ਸਾਰੇ ਸੋਗ ਸੰਤਾਪ, ਸਾਰੇ ਦੁੱਖ ਤਕਲੀਫਾਂ ਜਿਹੜੀਆਂ ਸਾਰੀਆਂ ਦੂਰ ਹੋ ਗਈਆਂ, ਕਿਸੇ ਤਰ੍ਹਾਂ ਦਾ ਵੀ ਸੋਗ ਸੰਤਾਪ ਨਹੀਂ ਰਹਿ ਗਿਆ। ਤੇ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਹੀ ਜਦੋਂ ਉਹਨਾਂ ਨੇ ਬਾਦਸ਼ਾਹੀਆਂ ਬਖਸ਼ ਦਿੱਤੀਆਂ, ਸਾਰਾ ਕੁਝ ਬਖਸ਼ ਦਿੱਤਾ, ਤੇ ਸਾਰੇ ਜਿਹੜੀ ਕੀੜਿਆਂ ਵਾਲੀ ਹਾਲਤ ਸੀ, ਉਹ ਤੋਂ ਕੱਢ ਕੇ ਤੇ ਬਾਦਸ਼ਾਹੀਆਂ ਬਖਸ਼ ਦਿੱਤੀਆਂ ਜੀ। ਸਾਰੇ ਸੰਤਾਪ ਸੋਗ ਖਤਮ ਹੋ ਗਏ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹੋਏ ਭੁੱਲਾਂ ਗਲਤੀਆਂ ਵਾਸਤੇ ਮਾਫ ਕਰਨਾ ਜੀ। ਅੱਗੇ ਸ਼ੁੱਧ ਅਤੇ ਸਪਸ਼ਟ ਬਾਣੀ ਪੜ੍ਹਨ ਵਾਸਤੇ ਇੱਕ ਬਖਸ਼ਿਸ਼ ਕਰੋ ਜੀ ਮਹਾਰਾਜ, ਤੁਸੀਂ ਵੀ ਅਰਦਾਸ ਕਰੋ ਤੇ ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਉਹ ਗੁਰਬਾਣੀ ਦੇ ਸ਼ਬਦ ਵਿਚਾਰ ਆ ਜਿਹੜੀ ਤੁੱਛ ਬੁੱਧੀ ਹੈ, ਤੁੱਛ ਮਤ ਅਨੁਸਾਰ ਕੀਤੇ ਹੈ, ਮਹਾਰਾਜ ਕਿਰਪਾ ਕਰਕੇ ਹੋਰ ਬਖਸ਼ਿਸ਼ ਕਰਨ ਜੋ ਸੰਗਤਾਂ ਦੀ ਸਮਝ ਵਿੱਚ ਆ ਸਕਣ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੈ ਚੂਕੇ ਸਭ ਸੋਗ ਸੰਤਾਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।